ਅੱਜ ਧੰਨ ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਬਾਲਾ ਪ੍ਰੀਤਮ ਜੀ ਦਾ ਪ੍ਰਕਾਸ਼ ਦਿਹਾੜਾ ਹੈ। ਜੁਲਾਈ ਦਾ ਮਹੀਨਾ ਸੋਲਾਂ ਸੌ ਛਪੰਜਾ ਵਿੱਚ ਕੀਰਤਪੁਰ ਸਾਹਿਬ ਦੀ ਧਰਤੀ, ਜਿੱਥੇ ਗੁਰਦੁਆਰਾ ਸ਼ੀਸ਼ ਮਹਿਲ ਹੈ, ਧੰਨ ਧੰਨ ਗੁਰੂ ਹਰਰਾਏ ਸਾਹਿਬ ਜੀ ਮਹਾਰਾਜ ਮਾਤਾ ਕਿਸ਼ਨ ਕੌਰ ਜੀ ਦੇ ਗ੍ਰਹਿ ਵਿਖੇ ਧੰਨ ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ, ਜਨਮ ਹੋਇਆ, ਆਗਮਨ ਹੋਇਆ। ਪਿਤਾ ਗੁਰੂ ਹਰਰਾਏ ਸਾਹਿਬ, ਮਾਤਾ ਕਿਸ਼ਨ ਕੌਰ ਜੀ, ਦੋਨਾਂ ਦੇ ਨਾਂ ਦਾ ਸੁਮੇਲ ਹੈ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਜੀ ਦਾ ਨਾਂ, ਗੁਰੂ ਹਰਰਾਏ ਸਾਹਿਬ, ਮਾਤਾ ਕਿਸ਼ਨ ਕੌਰ ਜੀ। ਇੱਕ ਐਸੀ ਅਜ਼ੀਮ ਤਰੀਨ ਹਸਤੀ ਦਾ ਪ੍ਰਕਾਸ਼ ਹੋਇਆ ਜੋ ਜਨਮ ਤੋਂ ਲੈ ਕੇ ਹੀ ਸਾਢੇ ਪੰਜ ਸਾਲ ਦੀ ਅਵਸਥਾ ਵਿੱਚ ਹੀ ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਗੁਰਤਾ ਗੱਦੀ ਅੱਠਵੇਂ ਰੂਪ ਦੇ ਵਿੱਚ, ਧੰਨ ਗੁਰੂ ਨਾਨਕ ਦੇ ਰੂਪ ਦੇ ਵਿੱਚ, ਅੱਠਵੇਂ ਗੁਰੂ ਨਾਨਕ ਦੇ ਰੂਪ ਦੇ ਵਿੱਚ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ। ਆਪ ਜੀ ਨੇ ਦੋ ਸਾਲ ਹੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਇਸ ਪਾਵਨ ਗੱਦੀ ਦੀ ਸੇਵਾ ਕੀਤੀ ਔਰ ਇੱਕ ਐਸੀ ਛਾਪ ਛੱਡੀ ਕਿ ਬਾਲਾ ਪ੍ਰੀਤਮ ਤੁਸੀਂ ਸਭ ਸੰਗਤਾਂ ਜਾਣਦੀਆਂ ਹੋ, ਦਿੱਲੀ ਗੁਰਦੁਆਰਾ ਰਕਾਬਗੰਜ ਰਕਾਬਗੰਜ, ਫਿਰ ਪੰਜੋਖੜਾ ਸਾਹਿਬ ਗੁਰਦੁਆਰਾ, ਜਿੱਥੇ ਇੱਕ ਬਿਲਕੁਲ ਮੰਦਬੁੱਧ ਵਿਅਕਤੀ ਕੋਲੋਂ ਕਿਸ ਤਰ੍ਹਾਂ ਕਥਾ ਕਰਾਈ, ਉਸ ਮਾਲਕ ਦੀ ਬਖਸ਼ਿਸ਼ ਕਿਰਪਾ ਕੀਤੀ ਔਰ ਇੱਕ ਐਸੀ ਅਜ਼ੀਮ ਹਸ ਖੁਸ਼ਹਾਲੀ, ਅੰਦਰੋਂ ਜੁੜੀ ਹੋਈ ਆਤਮਾ ਔਰ ਐਸੀ ਬਖਸ਼ਿਸ਼ ਕਰਕੇ ਸੰਗਤਾਂ ਨੂੰ ਦਿਖਾਇਆ ਕਿ ਇਤਨੀ ਛੋਟੀ ਆਯੂ ਵਿੱਚ ਵੀ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਚਰਨਾਂ ਦੀਆਂ ਖੁਸ਼ੀਆਂ ਮਿਲ ਸਕਦੀਆਂ ਨੇ। ਜਿੱਥੇ ਬਿਰਧ ਬਾਬਾ ਗੁਰੂ ਅਮਰਦਾਸ ਜੀ ਮਹਾਰਾਜ ਜੀ ਨੂੰ ਬਹੁਤ ਵਡੇਰੀ ਉਮਰ ਦੇ ਵਿੱਚ ਜਾ ਕੇ ਗੁਰਤਾ ਗੱਦੀ ਮਿਲੀ, ਪਰ ਇੱਥੇ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਜੀ ਨੇ ਆਪਣੀ ਉੱਮਤ ਨੂੰ ਇੱਕ ਐਸੀ ਸਿੱਖਿਆ ਦੀਕਸ਼ਾ ਦਿੱਤੀ ਕਿ ਬਾਲ ਅਵਸਥਾ ਵਿੱਚ ਵੀ ਤੁਸੀਂ ਉਸ ਪਰਮਾਤਮਾ ਨਾਲ ਜੁੜ ਕੇ, ਉਸ ਕਾਲ ਪੁਰਖ ਨਾਲ ਜੁੜ ਕੇ ਉਸ ਕਾਲ ਦਾ ਰੂਪ ਬਣ ਸਕਦੇ ਹੋ। ਐਸੀ ਬਖਸ਼ਿਸ਼ ਭਰੀ, ਐਸੇ ਬਖਸ਼ਿਸ਼ ਭਰੀ ਰਹਿਮਤ ਨੂੰ, ਐਸੀ ਬਖਸ਼ਿਸ਼ ਭਰੀ ਕਿਰਪਾ ਨਿਧਾਨ ਉਸ ਗੁਰੂ ਨੂੰ ਕੋਟ ਕੋਟ ਪ੍ਰਣਾਮ, ਕੋਟ ਕੋਟ ਸਿਜਦੇ।